ਆਵੇਂ ਮੁੰਡਿਓ, ਨਵੀਂ ਵੀਡੀਓ 'ਚ ਬਾਈ ਸਭ ਦਾ ਸਵਾਗਤ ਆ। ਤੇ ਕੁਛ ਆਪਾਂ ਕੰਮ ਕੱਲ ਕਰ ਲਿਆ ਜੀ, ਤੁਸੀਂ ਵੀਡੀਓ ਦੇਖ ਹੀ ਲਈ ਪਹਿਲਾਂ। ਤੇ ਇੱਕ ਤਾਂ ਆਪਾਂ ਨੇ ਅੱਜ ਟਾਇਰ ਇੱਧਰਲਾ ਟਾਇਰ ਉੱਧਰ ਪਾਉਣਾ, ਰਿਮ ਇੱਧਰ ਹੀ ਰੱਖਣੇ ਨੇ, ਟਾਇਰ ਚੇਂਜ ਕਰਾ ਕੇ ਲਿਆਉਣੇ ਆ। ਤੇ ਇੱਕ ਆਪਾਂ ਨੇ ਉਹ ਸਲਾਂਸਰ ਆ ਜਿਹੜਾ ਉਹਦੇ ਅੰਦਰ ਵੈਲਡਿੰਗ ਲੱਗ ਗਿਆ ਸੀ, ਉਹ ਟਰਬੋ ਲੱਗਣ ਤੋਂ ਬਾਅਦ ਫਿੱਟ ਆਇਆ ਨਹੀਂ, ਇੱਕ ਉਹ ਲਵਾ ਕੇ ਲਿਆਉਣਾ। ਤੇ ਬਾਕੀ ਉਹਤੇ ਇੱਕ ਮੂਸੇ ਵਾਲੇ ਦੀ ਜਮਾ ਸੇਮ ਥਾਰ ਮੁੰਡੇ ਨੇ ਤਿਆਰ ਕੀਤੀ ਹੋਈ ਆ, ਉਹ ਆਉਣੀ ਆ, ਉਹਦੇ ਨਾਲ ਰੀਲਾਂ ਰੂਲਾਂ ਬਣਾਉਣੀਆਂ, ਵੀਡੀਓ ਬਣਾਉਣੀਆਂ ਨੇ ਤੇ ਤੁਹਾਨੂੰ ਦਿਖਾਵਾਂਗਾ ਵਿੱਚ ਜਮਾ ਸੇਮ ਤਿਆਰ ਕਰੀ ਹੋਈ ਹੈਗੀ। ਬਾਕੀ ਵੀਡੀਓ ਪੂਰੀ ਦੇਖੋ। ਬਸ ਅਨੰਦਪੁਰ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਨੇ, ਇੱਕ ਦੋ ਦਿਨ ਵਿੱਚ ਸਾਰਾ ਹੀ ਤਿਆਰੀ ਕਰਕੇ ਟਰਾਲੀ ਤਿਆਰ ਕਰਨੀ ਆ। ਹਜੇ ਟਰੈਕਟਰ ਤਿਆਰ ਨਹੀਂ ਹੈਗਾ ਆਪਣਾ, ਟਰੈਕਟਰ ਤਿਆਰ ਕਰ ਲਈਏ। ਪਹਿਲਾਂ ਆਪਾਂ ਪਾਉਣੇ ਸੀ ਇਹਦੇ ਵਿੱਚ ਦੋ ਫੁੱਟੇ ਟਾਇਰ, ਜਿਹੜੇ ਆਪਣੇ ਕੋਲ ਪਹਿਲਾਂ ਫੋਰਡ ਵਾਲੇ ਆ ਉਹ ਪਾਉਣੇ ਸੀ, ਜਿਹੜੇ ਪਿਛਲੀ ਵਾਰ ਪਾਏ ਹੋਏ ਸੀ ਆਪਾਂ, ਠੀਕ ਆ। ਉਹ ਆਪਾਂ ਤਾਂ ਨਹੀਂ ਪਾਏ ਉਹਨਾਂ ਨਾਲ। ਫਿਰ ਜਿਹੜੀ ਆਹ ਫਿਟਿੰਗ ਬਣਾਈ ਆ ਆਪਾਂ ਨੇ, ਇਹ ਛੋਟੇ ਰਿਮਾਂ ਦੀ ਬਣੀ ਹੋਈ ਆ। ਫਿਰ ਆਹ ਵੀਲ ਆ ਜਿਹੜਾ, ਇਹ ਇੰਨਾ ਚਾਹੀਦਾ ਸੀ ਆ, ਯਾਨੀ ਕਿ ਉਹਦਾ ਸਾਈਜ਼ ਵੱਡਾ ਹੈਗਾ। ਫਿਰ ਆਹ ਵੀਲ ਨਹੀਂ ਆ ਰਹੇ ਉਹਦੇ 'ਚ। ਹੁਣ ਆਪਾਂ ਇਸ ਕਰਕੇ ਆਪਾਂ ਫਿਰ ਆਹੀ ਟਾਇਰ ਰੱਖਾਂਗੇ ਇਸ ਵਾਰ, ਤੇ ਬਾਕੀ ਅਗਲੀ ਵਾਰ ਦੇਖਾਂਗੇ ਕਿਹੜੇ ਪੈਂਦੇ ਆ। ਫਿਰ ਹੁਣ ਆਪਾਂ ਚੱਲਦੇ ਆਂ ਪਾਤੜਾਂ, ਬਾਕੀ ਜੋ ਜੋ ਕੰਮ ਹੋਊਗਾ ਉੱਥੇ ਪਤਾ ਲੱਗੀ ਜਾਊਗਾ ਤੁਹਾਨੂੰ। ਤੇ ਇੱਕ ਆਪਾਂ ਬੈਟਰੀ ਦਾ ਰੱਖਣਾ, ਇੱਕ ਬੈਟਰੀ ਰੱਖਣੀ ਆ। ਬੈਟਰੀ ਦਾ ਕਰਦੇ ਆ ਪਤਾ, ਜੇ ਆਪਾਂ ਨੂੰ ਪਾਤੜਾਂ ਤੋਂ ਠੀਕ ਪਏਗੀ ਤਾਂ ਠੀਕ ਆ, ਨਹੀਂ ਆਪਾਂ ਪਹਿਲਾਂ ਸੰਗਰੂਰ ਤੋਂ ਹੀ ਲੈਣੇ ਹੁੰਦੇ ਆ ਬੈਟਰੀ, ਸੰਗਰੂਰ ਰੇਟ ਠੀਕ ਹੈਗਾ। ਤੇ ਬਾਕੀ ਜੇ ਉਸੇ ਰੇਟ 'ਚ ਆਪਾਂ ਨੂੰ ਇੱਥੋਂ ਮਿਲ ਗਈ ਪਾਤੜਾਂ ਤੋਂ ਅੱਜ, ਤਾਂ ਪਾਤੜਾਂ ਤੋਂ ਲੈ ਲਾਂਗੇ। ਤੇ ਹੁਣ ਆਪਾਂ ਚੱਲਦੇ ਆ, ਰਸਤੇ 'ਚ ਮਿੱਤਰ ਆਪਣਾ ਵੇਟ ਕਰੀ ਜਾਂਦਾ। ਲੈ ਵੀ ਮਿੱਤਰੋ, ਪਾਤੜਾਂ ਨੂੰ ਜਾਈ ਜਾਂਦੇ ਸੀ, ਰਸਤੇ 'ਚ ਦੇਖੋ ਕੌਣ ਮਿਲ ਗਿਆ, ਕਹਿੰਦੇ ਜੱਸੀ ਮਿਲ ਗਿਆ ਸਮਾਣੇ ਵਾਲਾ। ਇਹ ਜਿੱਥੋਂ ਆਪਾਂ ਛਤਰੀਆਂ ਛਤਰੀਆਂ ਦਾ ਕੰਮ ਕਰਾਉਣੇ ਆ ਸਾਰਾ, ਬਾਈ ਕੋਲੋਂ ਬਾਈ ਮਿਲ ਗਿਆ ਰਾਹ 'ਚ, ਤੇ ਹਜੇ ਪਹੁੰਚਣ ਵਾਲੀ ਆ। ਹੋ ਠੀਕ ਆ ਬਈ ਜੱਸੀ, ਕੰਮ ਕਾਰ ਕਿਵੇਂ ਚੱਲਦਾ?
ਹਾਂ, ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ, ਬਹੁਤ ਵਧੀਆ।
ਓਕੇ ਵੀਰ। ਲੈ ਵੀ ਮਿੱਤਰੋ, ਅਸੀਂ ਪਹੁੰਚ ਗਏ ਸੀ ਪਾਤੜਾਂ ਤੇ ਉਧਰੋਂ ਥਾਰ ਵੀ ਆ ਗਈ। ਥਾਰ ਦੇਖੋ ਪਹਿਲਾਂ ਤਾਂ ਤੁਸੀਂ, ਬਾਕੀ ਅਜੇ ਸਲਾਂਸਰ ਅਸੀਂ ਲੈ ਕੇ ਆਏ ਸੀ, ਉਹ ਤਾਂ ਰੱਖਣਾ ਹੈਗਾ ਥਾਰ ਦੇ ਵਿੱਚ। ਤੇ ਪਹਿਲਾਂ ਤਾਂ ਤੁਸੀਂ ਥਾਰ ਦੇਖੋ ਬਈ, ਕਿਉਂ ਲੱਗਦੀ ਹੈ ਕਾਪੀ? ਦੇਖੋ ਜਮਾ ਸੇਮ ਬਣਵਾਈ ਹੋਈ ਹੈ ਵੈਸੇ ਬਾਈ ਨੇ। ਤੇ ਬਾਕੀ ਚੈੱਕ ਕਰੋ ਕਿਉਂ ਵੀ, ਲੈ ਵੀ ਦੇਖੋ ਲੱਗਦੀ ਆ ਸੇਮ, ਬਸ ਇੱਕ ਸ਼ੀਸ਼ਾ ਨਹੀਂ ਤੜਿਆ ਹੋਇਆ, ਬਾਕੀ ਕਾਪੀ ਲੱਗਦੀ ਆ। ਹੋਰ ਕੀ ਹਾਲ ਆ ਵੀਰ? ਬਾਈ ਦੀ ਆ ਦੱਸਿਓ ਕਮੈਂਟ ਕਰਕੇ ਕਿਵੇਂ ਲੱਗ ਰਹੀ ਹੈ ਫਿਰ। ਜਮਾ ਸੇਮ ਤਿਆਰ ਕਰਾ ਦੀ ਹੈ ਬਾਈ। ਦੇਖ ਲਾ ਬਾਈ, ਮੂਸੇ ਵਾਲੇ ਨੂੰ ਪਿਆਰ ਕਰਨ ਵਾਲੇ ਪਤਾ ਨਹੀਂ ਕੀ ਕੀ ਚੀਜ਼ਾਂ ਬਣਾ ਲਿਆ। ਲੈ ਵੀ ਇੱਕ ਪੋਜ ਤਾਂ ਹੋ ਗਿਆ, ਹੁਣ ਕਹਿੰਦੇ ਚੇਂਜ ਕਰ ਲਈਏ ਐਂਗਲ, ਇੱਕ ਦੋ ਰੀਲ ਬਣ ਗਈ ਤੇ ਚੇਂਜ ਕਰਕੇ ਫਿਰ ਬਣਾਉਣੇ ਬਾਕੀ। ਤੇ ਬਾਕੀ ਯਾਰ ਘੈਂਟ ਚੀਜ਼ ਬਣਾਈ ਹੋਈ ਆ ਬਾਈ ਨੇ, ਹਜੇ ਲੱਖ ਰੁਪਏ ਕਹਿੰਦਾ ਹੋਰ ਉੱਪਰ ਲਾਉਣਾ। ਕਮੈਂਟ ਕਰਕੇ ਦੱਸੋ ਬਾਈ, ਜੱਚਦੀ ਆ ਗੱਲਬਾਤ ਹੈਗੀ? ਐਨ ਸਿਰਾ ਲਾ ਰਿਹਾ।
ਲੈ ਵੀ ਮਿੱਤਰੋ, ਥਾਰ ਵੀ ਦਿਖਾਤੀ ਤੁਹਾਨੂੰ ਤੇ ਬਲੌਗ ਵੀ ਹਜੇ ਜਾ ਕੇ ਟਰੈਕਟਰ ਦਾ ਜਿਹੜਾ ਕੰਮ ਕਰਾਉਣਾ। ਤੇ ਹੁਣ ਰੀਲਾਂ ਰੂਲਾਂ ਦਾ ਅਸੀਂ ਕਰ ਲਿਆ ਸ਼ੂਟ, ਹੁਣ ਚੱਲੇ ਆ ਉੱਥੇ ਵਾਪਸ। ਤੇ ਇੱਕ ਤਾਂ ਟਾਇਰ ਟੂਰ ਚੇਂਜ ਕਰਨੇ ਨੇ ਉਹਦੇ, ਬਾਕੀ ਥੋੜਾ ਬਹੁਤਾ ਹੋਰ ਕੰਮ ਕਰਾਉਣਾ। ਬੈਟਰੀ ਵਾਲਾ ਆਪਾਂ ਨੂੰ ਸਿਸਟਮ ਉਰੇ ਠੀਕ ਨਹੀਂ ਆਇਆ, ਸੱਤ ਅੱਠ ਸੌ ਰੁਪਿਆ ਐਕਸਟਰਾ ਹੀ ਆ ਉਰੇ ਤਾਂ। ਆਪਾਂ ਸੰਗਰੂਰ ਤੋਂ ਬੈਟਰੀ ਮੰਗਾ ਲੈਣੀ ਆ। ਤੇ ਹੁਣ ਚੱਲਦੇ ਆਪਾਂ, ਚੱਲੀਏ ਭਰਾ। ਕੈਂਟ ਤਿਆਰ ਕਰੀ ਹੋਈ ਆ ਬਾਈ, ਓਕੇ ਰਿਪੋਰਟਾਂ।
ਲੈ ਵੀ ਭਤੀਜਿਆਂ ਵਾਸਤੇ ਲੈਣੇ ਸੀ ਆਪਾਂ ਅੱਜ ਸਕੂਲ ਵਾਲੇ ਬੈਗ, ਤੇ ਦੋਵੇਂ ਬੈਗ ਲੈ ਲਏ, ਮੂਸੇ ਵਾਲੇ ਦੀਆਂ ਫੋਟੋਆਂ ਲੱਗੀਆਂ ਵਾਲੇ। ਤੇ ਉਧਰ ਸਕੂਲਾਂ ਵਾਲਿਆਂ ਨੂੰ ਜਵਾਕਾਂ ਨੂੰ ਛੁੱਟੀ ਹੋਈ ਆ, ਟਰੈਕਟਰ ਤੇ ਥਾਰ ਵਾਲੇ ਆਲੇ ਦੁਆਲੇ ਹੋਏ ਆ, ਆਹ ਬੈਗ ਲੈ ਲਏ।
ਲੈ ਵੀ ਮਿੱਤਰੋ, ਖਾ ਪੀ ਲਿਆ ਤੇ ਹੁਣ ਬਾਈ ਹੋਰੀ ਗਏ ਨੇ ਚੱਲੇ। ਆਂਟੀ ਨੂੰ ਲੈ ਕੇ ਆਏ ਸੀ ਸਪੈਸ਼ਲ, ਕਹਿੰਦਾ ਮੈਂ ਲਿਆ ਕੇ ਲੈ ਕੇ ਆਉਣਾ। ਤੇ ਹੁਣ ਅਸੀਂ ਆਪਣਾ ਟਰੈਕਟਰ ਦਾ ਕੰਮ ਕਰਾਉਣਾ ਤੇ ਬਾਈ ਹੋਰੀ ਚੱਲੇ। ਤੇ ਫਿਰ ਅਨੰਦਪੁਰ ਦੀ ਤਿਆਰੀ ਆ। ਚੱਲ ਠੀਕ ਆ ਬਸ, ਓਕੇ ਭਰਾ, ਓਕੇ ਆਂਟੀ। ਲੈ ਵੀ ਮਿੱਤਰੋ, ਆਪਾਂ ਵੀ ਕਰਾਈਏ ਹੁਣ ਕੰਮ ਕਾਰ ਤੇ ਥਾਰ ਦੀਆਂ ਓਕੇ ਰਿਪੋਰਟਾਂ, ਇਹਦੀ ਵੀ ਮੋਡੀਫਿਕੇਸ਼ਨ ਕਰਾਉਣੀ ਆ, ਬਾਕੀ ਸੇਮ ਕਰਾਉਣੀ ਆ ਜਮਾ। ਤੇ ਹੁਣ ਆਪਾਂ ਟਰੈਕਟਰ ਦਾ ਕੰਮ ਕਰਾਦੇ ਆ। Okay bye. ਲੈ ਵੀ ਮਿੱਤਰੋ, ਪਾਤੜਾਂ ਖੜੇ ਸੀ, ਇੱਧਰ ਦੇਖ ਲਓ, ਜਵਾਕ ਮਿਲਣ ਆਏ ਨੇ। ਕੁੜੀ ਕਹਿੰਦੀ ਮੈਨੂੰ ਟਰੈਕਟਰ ਵਧੀਆ ਲੱਗਦਾ, ਕਹਿੰਦੀ ਮੈਂ ਵੱਡੀ ਹੋ ਕੇ ਟਰੈਕਟਰ ਲਵਾਂਗੀ। ਵੀਡੀਓ ਦੇਖਦੀਆਂ ਨੇ ਆਪਣੇ, ਮਦਰ ਇੰਡੀਆ ਸਕੂਲ 'ਚ ਪੜ੍ਹਦੇ ਨੇ, ਸਪੈਸ਼ਲ ਆਏ ਨੇ ਮਿਲਣ। ਕਹਿੰਦੀ ਵੱਡਾ ਵੱਡੀ ਹੋ ਕੇ ਮੈਂ ਟਰੈਕਟਰ ਲਵਾਂ, ਟਰੈਕਟਰ ਲੈਣਾ।
ਟਰੈਕਟਰ ਵਾਲਾ ਘੈਂਟ ਹੈ ਵੀਰੇ ਦਾ, ਸੋਹਣਾ ਲੱਗੇ ਰੱਬ ਦੀ।
Thank you, thank you. Special ਆਏ ਨੇ ਸਕੂਟਰੀ ਤੇ, ਕਹਿੰਦੇ ਫੋਟੋ ਕਰਾਣੀ ਆ। ਕਹਿੰਦੇ ਟਰੈਕਟਰ ਪਸੰਦ ਆ ਮੈਨੂੰ, ਟਰੈਕਟਰ ਪਸੰਦ ਆ ਤੁਹਾਨੂੰ?
ਹਾਂਜੀ।
ਓਕੇ, ਵੱਡੀ ਹੋ ਕੇ ਲੈਣਾ ਟਰੈਕਟਰ ਹੈ?
ਪੂਰਾ ਮੋਡੀਫਾਈ ਕਰਾ ਕੇ।
ਓਕੇ ਓਕੇ, ਮੋਡੀਫਾਈ ਕਰਾ ਕੇ ਲੈਣਾ ਕਹਿੰਦੀ। ਪੜ੍ਹ ਲਓ ਪਹਿਲਾਂ, ਫਿਰ ਟਰੈਕਟਰਾਂ ਸ਼ੌਂਕ, ਠੀਕ ਆ।
ਪੜਾਂਗੇ ਉਹ ਤਾਂ, ਸਿੰਗਰ ਬਣਨਾ ਮੈਂ ਵੱਡੇ।
ਓਕੇ Okay okay. ਲੈ ਵੀ ਮਿੱਤਰੋ, ਸਲੈਂਸਰ ਆਪਾਂ ਦੁਕਾਨ ਤੇ ਤੇ ਆਏ ਸੀ, ਉਹ ਇਤਨੇ ਲਾਈਟ ਨਹੀਂ ਸੀ, ਲਾਈਟ ਤੇ ਸੈੱਟ ਕਰ ਦੂ। ਉਰੇ ਵੀ ਹੈ ਨਹੀਂ ਲਾਈਟ ਇਤਨੇ। ਅਜੇ ਫਰੰਟ ਟਾਇਰ ਕਹਿੰਦੇ ਇਤਨੇ, ਚੱਲ ਆਪਾਂ ਪਾਣੀ ਪੂਣੀ ਕੱਢ ਦਈਏ, ਫਰੰਟ ਟਾਇਰ ਫਿਰ ਮਸ਼ੀਨ ਤੇ ਚੜ੍ਹਨੇ ਪੈਣਗੇ। ਤੇ ਇਤਨੇ ਪਾਣੀ ਕੱਢਣ ਦਾ ਜੁਗਾੜ ਕਰ ਰਹੇ ਹੈਗੇ। ਆ ਬੀਲ ਮਾ ਚੱਲ ਕਾਹਨੂੰ ਖੋਲਣੇ ਨਹੀਂ, ਪੈਪ ਜਿਹਾ ਲਾ ਕੇ ਪਾਣੀ ਕੱਢ ਕੇ ਫਿਰ ਨਾਲੇ ਸਲੈਂਸਰ ਸਲੂਸਰ ਸੈੱਟ ਕਰਾ ਲਈਏ, ਨਾਲੇ ਕਰਾ ਲਈਏ ਟਾਇਰ ਚੇਂਜ। ਇੱਕ ਆਪਾਂ ਡੋਰੀ ਲੈ ਜਾਣੀ ਸੀ ਵੀ, ਉਹ ਪਿਛਲੇ ਬਲੌਗ 'ਚ ਆਪਾਂ ਦਿਖਾਈ ਸੀ ਤੁਹਾਨੂੰ ਬਈ, ਉਹ ਜੁੱਤੀ ਹੈ ਜਿਹੜੀ ਉਹ ਖੋਲਤੀ ਸੀ ਆਪਾਂ ਨੇ। ਤੇ ਬਾਕੀ ਓਕੇ ਰਿਪੋਰਟਾਂ। ਇਹਦੇ ਵਿੱਚ ਦੋ ਤਿੰਨ ਵਾਰ ਹਵਾ ਜੀ ਪਾ ਕੇ ਫਿਰ ਕੱਢਣਾ ਪਾਣੀ, ਆਪਾਂ ਸਾਰਾ ਕੱਢ ਕੇ ਫਿਰ ਪਾਉਣਾ, ਹਵਾ ਹੀ ਪਾਉਣੀ ਆ। ਹੁਣ ਤਾਂ ਸਟੰਟ ਬੰਦ ਹੋ ਗਏ।
ਲੈ ਵੀ ਮਿੱਤਰੋ, ਉਹ ਫਰੰਟ ਟਾਇਰ ਖੋਲ੍ਹਣ ਵਾਸਤੇ ਆਪਾਂ ਨੂੰ ਸਪਿਨਰ ਜਿਹੜੇ ਖੋਲ੍ਹਣੇ ਪੈਣੇ ਸੀ, ਕਿਉਂਕਿ ਉਹ ਨਾਟਾਂ 'ਤੇ ਫਿਰ ਭਾਨਾ ਫੇਰ ਹੀ ਲੱਗੂਗਾ। ਨਾਟ ਮੈਂ ਖੋਲ੍ਹ ਲਏ ਸੀ, ਇਹ ਦੇਖੋ ਐ ਉਤਰਿਆ। ਹੁਣ ਇਹਨਾਂ ਨੂੰ ਟਾਇਰ ਨੂੰ ਉਤਾਰ ਕੇ ਮਸ਼ੀਨ ਤੇ ਚਾੜਨਾ। ਗੱਲਾਂ ਵੀ ਖੋਲਾਂ ਬਾਈ, ਸਾਰ ਲਾ ਯਾਰ ਜੇ ਸਰਦਾ। ਕੀ ਛਿੱਟੇ ਤਾਂ ਹੁਣ ਧੋਣਾ ਪੈਣਾ ਹੀ ਆ, ਧੋਵਾਂਗੇ ਤਾਂ। ਲੈ ਵੀ ਮਿੱਤਰੋ, ਪੰਜ ਨਾਟ ਨੇ, ਐਲ ਟੀ ਨਾਲ ਦਿੰਦੇ ਨੇ, ਸਿਰਫ ਚਾਰ ਮਿੰਟਾਂ 'ਚ ਹੀ ਖੁੱਲ ਗਿਆ ਚੱਕ। ਨਾਟ ਬਾਈ ਇੱਧਰ ਰੱਖ ਦੇ, ਉਹਨਾਂ 'ਚ ਨਾ ਮਿਕਸ ਕਰੀ ਪਰਲਿਆਂ 'ਚ। ਬਾਈ ਕਹਿੰਦਾ ਹੁਣ ਆ ਵੀ ਖੋਲਦੇ, ਹਵਾ ਪਾਣੀ ਸੌਖੀ ਹੋ ਜੂ। ਚੱਲ ਆ ਵੀ ਖੋਲਦਾ ਨੇ ਹੁਣ। ਲੈ ਵੀ ਮਿੱਤਰੋ, ਇੰਨਾ ਪਾਣੀ ਆ, ਉਹ ਦੇਖ ਲਾ, ਉਸ ਨੂੰ ਲਾਤਾ। ਹਾਂ ਹਾਂ, ਟੱਚ ਕਰਾਤਾ। ਚਾਲੀ ਫੁੱਟ ਉਹ ਗਿਆ ਰੋਡ ਤੇ, ਦੇਖ ਲਓ। ਉਹਨਾਂ ਨੂੰ ਪਤਾ ਨਹੀਂ ਲੱਗਿਆ ਸੀ ਨਾਲੇ ਦੀ ਉਹ ਐ ਸੜਕ ਦੇ ਇੱਧਰ ਨੂੰ ਫੁੱਲ ਸੀ ਟਾਇਰ ਪਾਣੀ ਦੇ। ਤੇ ਹੁਣ ਹਵਾ ਪਵਾ ਦੀ, ਨਾਲੇ ਐਵਰੇਜ ਦਾ ਫਰਕ ਪਊਗਾ ਥੋੜਾ ਬਹੁਤਾ, ਪਰ ਜਹਾਜ਼ਾਂ ਨੂੰ ਕੀ ਪਤਾ ਲੱਗਦਾ ਐਵਰੇਜਾਂ ਦਾ। ਆ ਬੈਠੇ ਅੰਦਰ, ਡੋਰੀ ਲੈਣੀ ਆ, ਡੋਰੀ ਯਾਦ ਰੱਖੀ ਜਾਗਾ ਓਏ। ਦੇਖੋ ਫਿਰ ਪੈਂਦੀ ਆ ਧਾਰ ਪਰਲੀ, ਦੇਖ ਲਓ। ਬਾਬਾ ਕਹਿੰਦਾ ਜਗਾੜੀ ਬੜਾ ਵੱਡਾ ਲਾਇਆ। ਲੈ ਵੀ ਮਿੱਤਰੋ, ਪਾਣੀ ਦਾ ਗਿਆ ਨਿਕਲ, ਹੁਣ ਹਵਾ ਕਰਾ ਦੀ ਐਨ ਬਰਾਬਰ, ਹਵਾ ਪਾ ਦੀ ਹੁਣ ਆਪਾਂ ਨੇ, ਵਜਨ ਘਟਾ ਦਾ ਟਰੈਕਟਰ ਤੋਂ। ਨਿਕਲ ਗਿਆ ਪਾਣੀ ਸਾਰਾ, ਥੋੜਾ ਹੀ ਰਹਿ ਗਿਆ। ਲੈ ਵੀ ਮਿੱਤਰੋ, ਆਹ ਤਾਂ ਹੋ ਗਿਆ ਰੈਡੀ, ਤੇ ਫਰੰਟ ਵਾਲਾ ਟਾਇਰ ਵੀ ਖੋਲਤਾ। ਤੇ ਹੁਣ ਇੱਕ ਥੋੜੀ ਜਿਹੀ ਮਿਹਨਤ ਹੋਰ ਵੱਧ ਗਈ, ਮਿਹਨਤ ਕਰਨੀ ਪੈਣੀ ਆ ਘਰੇ ਜਾ ਕੇ ਫੇਰ। ਤੇ ਜਿਹੜੇ ਆਪਾਂ ਨੇ ਵਾਈਟ ਅੱਖਰ ਕਰੇ ਸੀ, ਇਹ ਵਾਈਟ ਕਰੇ ਸੀ, ਇਹ ਇਹ ਹੁਣ ਅੰਦਰ ਵਗ ਜਾਣਗੇ, ਬਲੈਕ ਆ ਜਾਣਗੇ ਬਾਹਰ। ਹੁਣ ਆਪਾਂ ਨੂੰ ਫੇਰ ਦੁਬਾਰਾ ਵਾਈਟ ਕਰਨੇ ਪੈਣੇ ਆ। ਆਹ ਕਿੱਥੇ ਵੱਜ ਗਿਆ? ਲੈ ਵੀ ਮਿੱਤਰੋ, ਹੋ ਗਏ ਫਿੱਟ। ਉਹ ਲੱਗਿਆ ਬਾਈ ਫਿੱਟ ਕਰਨ, ਇੱਕ ਉਹ ਟਾਇਰ ਦਾ ਚਾੜਦਾ, ਪਾਤੀ ਹਵਾ ਇੱਧਰ, ਪਾਤੀ ਹਵਾ ਚ। ਉਹ ਥੱਲੇ ਖੋਲ ਕੇ ਵੱਡੇ ਵੱਡੇ ਲੱਗਦੇ ਆ ਹਨਾ ਹਨਾ। ਬਾਕੀ ਵੈਸੇ ਵੀ ਆਪਾਂ ਰਿਮ ਚੌੜੇ ਕਰਾਏ ਹੋਏ ਆ, ਫੁੱਲ ਸਾਈਜ਼ ਵਾਂਗੂ ਹੀ ਨੇ ਹੈਗੇ, ਪੰਦਰਾਂ ਨੰਬਰ ਨੇ ਪਰ ਫੁੱਲ ਸਾਈਜ਼ ਵਾਂਗੂ ਹੀ ਲੱਗਦੇ ਨੇ। ਰਿਮ ਆਪਾਂ ਸਪੈਸ਼ਲ ਚੌੜੇ ਕਰਵਾਏ ਸੀਗੇ। ਜਿਹਨੂੰ ਨਹੀਂ ਪਤਾ ਕਿਵੇਂ ਕਰਾਏ ਸੀ, ਉਹ ਬਲੌਗ ਦੇਖ ਲਿਓ ਆਪਣਾ, ਸਰਚ ਕਰ ਲਿਓ ਏਮ ਟਾਇਰ ਸਮਰਾਲੇ ਵਾਲਾ Pendu Tractor mehkma ਪਾ ਕੇ।
ਲੈ ਵੀ ਮਿੱਤਰੋ, ਸਲਾਂਸਰ ਵਾਲੀ ਦੁਕਾਨ ਤੇ ਆ ਗਏ। ਸਲਾਂਸਰ ਨਹੀਂ ਆਇਆ ਫਿੱਟ ਬਾਈ, ਦੁਬਾਰਾ ਤਿਆਰ ਕਰਾਉਣਾ ਪੈਣਾ ਹੁਣ। ਹੁਣ ਆਪਾਂ ਕੱਪੜੇ ਕੁਪੜੇ ਚੱਕ ਲਈਏ, ਸਲਾਂਸਰ ਨਹੀਂ ਫਿੱਟ ਆਇਆ, ਹੁਣ ਦੁਬਾਰੇ ਕਰਵਾਵਾਂਗੇ ਤਿਆਰ ਉਹ ਤਾਂ। ਲੈ ਵੀ ਮਿੱਤਰੋ, ਆਪਾਂ ਆ ਗਏ ਸੀ ਘਰੇ ਤੇ ਬਾਕੀ ਯਾਰ ਅੱਜ ਬੈਟਰੀ ਵਾਲਾ ਕੰਮ ਨਹੀਂ ਹੋਇਆ, ਬੈਟਰੀ ਲੈ ਕੇ ਆਉਣੀ ਪੈਣੀ ਆਪਾਂ ਨੂੰ ਸੰਗਰੂਰ ਤੋਂ ਕੱਲ੍ਹ ਨੂੰ। ਤੇ ਅੱਜ ਦਾ ਬਲੌਗ ਖਤਮ। ਬਾਕੀ ਜਿਹੜਾ ਰਹਿ ਗਿਆ ਕੰਮ ਆਪਾਂ ਬਾਅਦ ਚ ਕਰਾਂਗੇ, ਸਲਾਂਸਰ ਵਾਲਾ ਰਹਿ ਗਿਆ ਤੇ ਬੈਟਰੀ ਰਹਿ ਗਈ। ਬਾਕੀ ਕੈਮਰਾ ਤੁਹਾਨੂੰ ਪਤਾ ਟੁੱਟੇ ਗਿਆ। ਬਾਕੀ ਅਨੰਦਪੁਰ ਮਿਲਦੇ ਆ ਬਈ, ਜਿਹੜੇ ਜਿਹੜੇ ਭਰਾ ਅਨੰਦਪੁਰ ਆ ਰਹੇ ਨੇ ਕਰਿਓ ਕਮੈਂਟ ਕਰਾਂ। ਮਿਲਦੇ ਆ ਅਨੰਦਪੁਰ ਸਾਹਿਬ।